ਸਾਡੇ ਸਤਿਕਾਰਯੋਗ ਬਾਪੂ ਜੀ ਸਰਦਾਰ ਲਛਮਣ ਸਿੰਘ ਜੀ ਜਿਹੜੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਹੈ। ਆਪਣੇ ਛੋਟੇ ਪੁੱਤ ਦੀ ਆਵਾਜ਼ ਤੋਂ ਖੁਸ਼ ਹੋ ਕੇ 20 ਯੂਰੋ ਦਾ ਸਨਮਾਨ ਕਰਦੇ, ਉਹਨਾਂ ਦਾ ਵੀ ਧੰਨਵਾਦ ਹੈ। ਲਓ ਜੀ ਜੇਬੀ, ਜੇਬੀ, ਵਾਹ ਬਈ ਵਾਹ, ਜੇਬੀ ਵਾਹ। ਇਹ ਆ ਜੇਬੀ। ਜੇਬੀ ਦੇ ਬਾਰੇ ਇੱਕ ਗੱਲ ਮਸ਼ਹੂਰ ਹੈ ਕਿ ਸਾਡੇ ਬਾਰੇ ਪੁੱਛਣਾ ਤਾਂ ਸਮਿਆਂ ਨੂੰ ਪੁੱਛੀਂ, ਇਹਨਾਂ ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ। ਸਾਡੇ ਬਾਰੇ ਪੁੱਛਣਾ ਤਾਂ ਸਮਿਆਂ ਤੋਂ ਪੁੱਛੀਂ, ਇਹ ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ।
ਬਹੁਤ ਸੋਹਣਾ, ਬਹੁਤ ਸੋਹਣਾ।
ਚੀਮਾ ਅੜ ਗਿਆ।
ਚੜ੍ਹ ਗਿਆ ਚੀਮਾ।
ਚੱਲਦੀ ਗਰਾਊਂਡ ਦੇ ਵਿੱਚ ਦੁਬਾਰਾ ਫੇਰ ਆਪਾਂ ਨੂੰ ਖੇਡਦਾ ਦਿਸੂਗਾ। ਦੂਸਰੇ ਪਾਸੇ ਜੇਬੀ ਤੇ ਨਿੱਕਾ, ਓ ਜੇਬੀ ਤੇ ਨਿੱਕਾ, ਓ ਜੇਬੀ ਤੇ ਨਿੱਕਾ। ਮੁੰਡੇ ਰਹਿੰਦੇ ਆ ਗਰਾਊਂਡੇ, ਜਾਂਦੇ ਘਰ ਨੀ। ਵੱਜੇ ਕੌਡੀ ਦਾ ਕਪੂਰਥਲਾ ਗੜ੍ਹ ਨੀ। ਦੀ ਯਾਦ ਕਰਾਉਂਦਾ ਹੈ ਸੰਦੀਪ ਲੁੱਬਰੀ। ਬਾਈ ਜੀ, ਗਰਾਊਂਡ ਤੋਂ ਪਾਸੇ ਹੋ ਜਾਓ, ਓ ਗਰਾਊਂਡ ਤੋਂ ਪਾਸੇ ਹੋ ਜਾਓ। ਪੁਆਇੰਟ ਜਿਹੜਾ ਦੇਖੋ ਕਿਹੜੀ ਟੀਮ ਕਿਹਦੇ ਖਾਤੇ ਜੋੜਦੀ ਹੈ। ਹਲਕੀ ਜਿਹੀ ਟਰਾਈ, ਆ ਚੱਕ, ਆ ਕਰ ਗੱਲ, ਆ ਕਰ ਗੱਲ। ਪੁਆਇੰਟ।